ਹਾਂਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਬੜੇ ਦਿਨਾਂ ਬਾਅਦ ਅੱਜ ਆਪਣੀ ਮੁਲਾਕਾਤ ਹੋਣ ਜਾ ਰਹੀ ਹੈ। ਤਕਰੀਬਨ ਇੱਕ ਮਹੀਨਾ ਸਾਨੂੰ ਹੋਇਆਂ ਨੂੰ ਆ ਗਿਆ ਪਾਕਿਸਤਾਨ ਤੋਂ ਤੇ ਮੈਸੇਜ ਕਾਫੀ ਆ ਰਹੇ ਸੀ, ਨਵਾਂ ਟੂਰ ਕਦੋਂ ਸਟਾਰਟ ਕਰ ਰਹੇ ਹੋ? ਤੇ ਅੱਜ ਸਾਨੂੰ ਇਹ ਕੁਝ ਸਾਡੇ ਜਿਹੜੇ ਆ ਵੀਜ਼ੇ ਡਿਲੀਵਰ ਹੋਏ ਸੀਗੇ, ਸੋਚਿਆ ਨਾਲ ਨਾਲ ਆਪਾਂ ਇੱਕ ਛੋਟੀ ਜੀ ਵੀਡੀਓ ਬਣਾ ਲਈ ਕਿ ਜਿਹੜਾ ਆਹ ਸਾਲ ਦਾ ਪਲਾਨ ਹੈ, ਕਿੱਥੇ ਕਿੱਥੇ ਜਾਣਾ, ਜਾਂ ਨੈਕਸਟ ਟੂਰ, ਹਾਂਜੀ, ਕਿੱਥੇ ਕਿੱਥੇ ਹੋਣਗੇ।
ਮਤਲਬ ਨੈਕਸਟ ਟੂਰ ਆਪਣੇ ਕਿੱਥੇ ਕਿੱਥੇ ਹੋਣਗੇ।
ਲਾਸਟ ਈਅਰ ਜਿਹੜਾ ਸਾਡਾ ਨਵਾਂ ਸਾਲ ਸੀਗਾ, ਕਿੱਥੇ ਸੀ ਖੁਸ਼ੀ? ਮੇਰੇ ਖਿਆਲ 'ਚ ਸ਼੍ਰੀਲੰਕਾ, ਸ਼੍ਰੀਲੰਕਾ ਸੀਗਾ।
ਸ਼੍ਰੀਲੰਕਾ ਸੀ।
ਉਹ ਸਾਲ ਅਸੀਂ ਕਿਹਾ ਸੀਗਾ ਵੀ 10 ਦੇਸ਼ ਤੁਹਾਨੂੰ ਮਤਲਬ 2023 ਚ ਘੁਮਾਵਾਂਗੇ। ਉਹ ਮੈਨੂੰ ਲੱਗਦਾ 10 ਤੋਂ ਵੱਧ ਹੀ ਹੋ ਗਏ ਸੀਗੇ, 12 ਦੇਸ਼ 2023 ਚ ਆਪਾਂ ਘੁੰਮੇ ਆ। ਤੇ ਇਸ ਸਾਲ ਵੀ ਉਮੀਦ ਕਰਦੇ ਆ ਕਿ ਪਿਛਲੇ ਸਾਲ ਵਾਂਗੂ ਪ੍ਰਮਾਤਮਾ ਕਰੇ ਸੁੱਖ ਸ਼ਾਂਤੀ ਰਹੇ, ਚੜ੍ਹਦੀ ਕਲਾ ਰਹੇ, ਤੰਦਰੁਸਤੀ ਰਹੇ, ਘਰ-ਬਾਰ ਸਾਰੇ, ਜੇ ਪਰਿਵਾਰ ਠੀਕ ਠਾਕ ਰਹੂਗਾ ਹਨਾ, ਫਿਰ ਆਪਾਂ ਘੁੰਮ ਫਿਰ ਸਕਦੇ ਹਾਂ।
ਤੰਦਰੁਸਤੀ ਰਵੇ ਹਨਾ।
ਤੇ ਜਿਹੜਾ ਇਹ ਸਾਲ ਦਾ ਪਲਾਨ ਹੈ, ਵੈਸੇ ਤਾਂ ਤੁਹਾਨੂੰ ਆਹ ਵੀਜ਼ੇ ਵੀ ਥੋੜੇ ਜਿਹੇ ਦਿਖਾ ਦਾਂਗੇ ਕਿੱਥੇ ਕਿੱਥੇ ਦੇ ਆਏ ਆ। ਤੇ ਜਿਵੇਂ ਪਹਿਲਾਂ ਕਹਿੰਦੇ ਸੀ ਨਾ ਵੀ ਜਿਹੜਾ ਅਗਲੀਆਂ ਗਰਮੀਆਂ ਸਾਰੇ ਅਗਲਾ ਸਮਰ ਉਹ ਯੂਰਪ 'ਚ ਹੋਊਗਾ, ਤੇ ਉਸੇ ਗੱਲ ਤੇ ਉਸੇ ਦੇ ਵੀਜ਼ੇ ਅਪਲਾਈ ਕੀਤੇ ਸੀਗੇ। ਇੱਕ ਮਹੀਨਾ ਸਾਡੀ ਰਹਿਣਾ ਇੱਥੇ, ਮਤਲਬ ਨਾਲੇ ਤਾਂ ਅਸੀਂ ਘਰੇ ਰਵਾਂਗੇ, ਨਾਲੇ ਵੀਜ਼ੇ ਅਪਲਾਈ ਕਰਾਂਗੇ। ਹੁਣ ਸਾਡੇ ਨਾਲੇ ਵਿਆਹ ਦੇਖਾਂਗੇ।
ਨਾਲੇ ਵਿਆਹ ਦੇਖਾਂਗੇ।
ਸਾਡੇ ਕੋਲੇ 4-5 ਕੰਟਰੀ ਦੇ ਵੀਜ਼ੇ ਆ ਗਏ ਹੁਣ, ਤੇ ਮਈ ਤੱਕ ਦਾ ਤਾਂ ਖੁਸ਼ੀ ਕੋਟਾ ਪੂਰਾ ਆਪਣਾ ਮੇਰੇ ਖਿਆਲ 'ਚ ਹੈ ਨਾ, ਮਈ ਤੱਕ,
ਮੇਰੇ ਹਿਸਾਬ ਨਾਲ ਤਾਂ ਜੁਲਾਈ ਤੱਕ ਦਾ।
ਜੁਲਾਈ ਤੱਕ ਦਾ, ਜੁਲਾਈ ਤੱਕ ਦੇ ਵੀਜ਼ੇ ਹੁਣ ਜੁਲਾਈ ਤੱਕ ਲਗਾਤਾਰ ਆਪਣੇ ਟੂਰ ਹੋਣਗੇ। ਫਰਵਰੀ ਦੇ ਪਹਿਲੇ ਹਫਤੇ ਅਸੀਂ ਟੂਰ ਸ਼ੁਰੂ ਕਰਨ ਜਾ ਰਹੇ ਹਾਂ ਆਪਣਾ, ਤੇ 3 ਕੁ ਫਰਵਰੀ ਨੂੰ ਤਾਂ ਪਹਿਲਾ ਵਲੌਗ ਤੁਹਾਡੇ ਕੋਲੇ ਆ ਜਾਊਗਾ ਹਨਾ, ਉਸ ਤੋਂ ਬਾਅਦ ਕੰਟੀਨਿਊਟੀ ਚੱਲੂਗਾ। ਤੇ ਮਾਰਚ ਮਹੀਨੇ ਅਸੀਂ ਯੂਰਪ 'ਚ ਹੋਵਾਂਗੇ, ਮਾਰਚ ਤੇ ਅਪ੍ਰੈਲ 'ਚ ਕਿਤੇ ਹੋਰ ਦਾ ਪਲਾਨ ਹੈ, ਤੇ ਮਈ ਤੋਂ ਬਾਅਦ ਫਿਰ ਲਗਾਤਾਰ ਯੂਰਪ ਆ, ਤੇ ਜਿਹਦੇ 'ਚ ਆ ਜਾਊ ਇਟਲੀ, ਫਰਾਂਸ, ਸਵਿਟਜ਼ਰਲੈਂਡ, ਜਰਮਨੀ ਤੇ ਬੈਲਜੀਅਮ। ਜਿੱਥੇ ਜਿੱਥੇ ਵੀ ਪੰਜਾਬੀ ਮੈਸੇਜ ਕਰਦੇ ਸੀ ਨਾ, ਜਦੋਂ ਅਸੀਂ ਜਾਰਜੀਆ, ਟਰਕੀ ਘੁੰਮ ਰਹੇ ਸੀ, ਉਦੋਂ ਬੜਿਆਂ ਦੇ ਮੈਸੇਜ ਆਏ ਕਿ ਨੇੜੇ ਆਏ ਹੁਣ ਇੱਥੇ ਵੀ ਆ ਜਾਓ। ਆਹ ਸਮਰ
ਜ਼ਿਆਦਾਤਰ ਆਪਾਂ ਨੂੰ ਮੈਸੇਜ ਆਏ ਨੇ ਰਿਪਨ ਇਟਲੀ ਤੋਂ। ਹੁਣ ਵੀ ਮੈਨੂੰ ਬਹੁਤ ਮੈਸੇਜ, ਇਟਲੀ ਆ ਜਾਓ, ਇਟਲੀ ਆ ਜਾਓ, ਇਟਲੀ ਵਾਲੇ ਬਹੁਤ ਮੈਸੇਜ ਕਰਦੇ ਆ।
ਇਟਲੀ ਤੋਂ, ਇਟਲੀ ਨਾ ਸਾਡਾ ਪਰਸਨਲੀ ਘੁੰਮਣ ਦਾ ਬਹੁਤ ਮਨ ਹੈ, ਕਿਉਂਕਿ ਇਟਲੀ 'ਚ ਹਾਂਜੀ ਬਹੁਤ ਸੋਹਣਾ ਲੱਗਦਾ, ਵੈਨਿਸ ਸਿਟੀ ਬਹੁਤ ਸੋਹਣਾ ਹੈ ਨਾ।
ਸ਼ੁਕਰੀਆ। ਸਾਨੂੰ ਸੋਹਣਾ ਵਾਲਾ ਲੱਗਦਾ ਇਟਲੀ। ਹੂੰ ਹੂੰ
ਤੇ ਬਾਕੀ ਇਟਲੀ ਨੂੰ ਚਾਹੀਦੀ ਵੀ ਮੇਰੇ ਖਿਆਲ 'ਚ ਘੱਟੋ ਘੱਟ 15-20 ਦਿਨ ਸਪੈਸ਼ਲੀ ਚਾਹੀਦੀ ਹੈ ਇਟਲੀ ਲਈ ਹੈ ਨਾ। ਤੇ ਤਾਂ ਕਰਕੇ ਪਲਾਨ ਕਰਾਂਗੇ ਵੈਸੇ ਜੋ ਹੈਗਾ ਯੂਰਪ ਦਾ, ਬਾਕੀ ਜਿੱਥੇ ਜਿੱਥੇ ਦਾਣਾ ਪਾਣੀ ਲਿਖਿਆ ਹੋਊ, ਵੱਡੀ ਗੱਲ ਦਾਣੇ ਪਾਣੀ ਦੀ ਹੈ।
ਹੂੰ। ਸਭ ਤੋਂ ਵੱਡੀ ਗੱਲ ਹੈ ਜਿਹੜੀ
ਤੇ ਹੋਪ ਸੋ 2024 ਦੇ ਵਿੱਚ ਤੇ ਤਿੰਨ ਕੰਟੀਨੈਂਟ ਤੁਹਾਨੂੰ ਘੁਮਾਉਣੇ ਆ, ਤਿੰਨ। ਜਿਵੇਂ ਦੁਨੀਆ ਤੁਹਾਨੂੰ ਦੱਸਿਆ ਪਹਿਲਾਂ ਵੀ 7 ਹਿੱਸਿਆਂ 'ਚ ਵਸਦੀ ਹੈ ਨਾ, 7 ਮਹਾਦੀਪ ਨੇ।
ਆਪਾਂ ਏਸ਼ੀਅਨ ਆ।
ਹਾਂਜੀ, ਆਹ ਸਾਲ 'ਚ, ਸਾਲ 2024 'ਚ ਤਿੰਨ ਮਹਾਦੀਪਾਂ ਤੇ ਪੈਰ ਰੱਖਣਾ ਆਪਾਂ ਜਾ ਕੇ, ਠੀਕ ਹੈ।
ਹੂੰ।
ਤੇ ਉਹਨਾਂ ਇਹ ਜਿਹੜੇ 10 ਕੰਟਰੀ ਹੋਣਗੇ, 10 ਘੱਟੋ ਘੱਟ ਕਹਿ ਰਹੇ ਆ ਵੀ 10 ਕੰਟਰੀ ਘੱਟੋ ਘੱਟ ਟਰੈਵਲ ਕਰਾਂਗੇ, ਤੇ ਉਹਦੇ 'ਚ ਤਿੰਨ ਮਹਾਦੀਪਾਂ ਦੇ ਅਲੱਗ-ਅਲੱਗ ਹੋਣਗੇ।
ਤੇ ਬਾਕੀ ਤੇ ਚੜ੍ਹਦੀ ਕਲਾ, ਹੱਸਦੇ ਵਸਦੇ ਰਹੋ ਸਾਰੇ। ਤੇ ਸ਼ੁਕਰੀਆ ਤੁਹਾਡਾ ਬਹੁਤ ਬਹੁਤ, ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ। ਤੁਹਾਡੇ ਲਗਾਤਾਰ ਸਾਨੂੰ ਮੈਸੇਜ ਆ ਰਹੇ ਸੀਗੇ ਕਿ ਕਿੱਥੇ ਕਿੱਥੇ ਜਾਣਾ। ਖੁਸ਼ੀ ਨੂੰ ਯੂਰਪ ਜਾਣ ਦਾ ਜ਼ਿਆਦਾ ਚਾਅ ਸੀ। ਖੁਸ਼ੀ ਨੇ ਲਗਾਤਾਰ ਇੰਸਟਾਗ੍ਰਾਮ ਤੇ ਸਟੋਰੀਜ਼ ਵੀ ਪਾਈਆਂ, ਜਿਨ੍ਹਾਂ 'ਚ ਖੁਸ਼ੀ ਕਿਹਦਾ ਰਿਸਪੌਂਸ ਆਇਆ ਸੀਗਾ ਜ਼ਿਆਦਾ?
ਮੈਂ ਜ਼ਿਆਦਾ ਮਤਲਬ ਜਦੋਂ ਮੈਂ ਵੈਸੇ ਹੀ ਮੈਂ ਪਾਈ ਸੀਗੀ ਪੈਰਿਸ ਦੀ, ਮੈਨੂੰ ਈਫਲ ਟਾਵਰ ਬਹੁਤ ਸੋਹਣਾ ਲੱਗਦਾ ਦੇਖਣਾ, ਕਿਉਂਕਿ ਮੈਂ ਛੋਟੀ ਹੁੰਦੀ ਤੋਂ ਆਪਣੇ ਸਕੂਲ ਦੀਆਂ ਜਿਹੜੀਆਂ ਆਪਾਂ ਰਫ ਕੰਮ ਲਈ ਯੂਜ਼ ਕਰਦੇ ਸੀ ਨੋਟਬੁੱਕ ਹਨਾ, ਉਹਦੇ ਤੇ ਬਹੁਤ ਮੈਂ ਉਹ ਲੈਂਦੀ ਹੁੰਦੀ ਸੀ ਜਿਹਦੇ ਤੇ ਈਫਲ ਟਾਵਰ ਛਾਪਿਆ ਹੁੰਦਾ ਸੀ ਨਾ।
ਹਾਂ ਹਾਂਜੀ,
ਸੋ ਰਿਪਨ ਕਹਿੰਦੇ ਸੀ ਕਿੱਥੇ ਜਾਣਾ ਐਨੀਵਰਸਰੀ ਤੇ, ਤਾਂ ਮੇਰਾ ਪਰਸਨਲੀ ਮਨ ਸੀ ਕਿ ਅਸੀਂ ਉੱਥੇ ਜਾ ਕੇ ਆਈਏ।
ਸਾਡੀ ਐਨੀਵਰਸਰੀ ਆ ਰਹੀ ਹੈ ਸੱਚ ਮਾਰਚ ਮਹੀਨੇ ਦੇ ਵਿੱਚ, ਤੇ ਪਿਛਲੇ ਸਾਲ ਤਾਂ ਇੱਥੇ ਅਸੀਂ ਫੰਕਸ਼ਨ ਕੀਤਾ ਸੀਗਾ ਕੋਈ।
ਆਪਾਂ ਮੈਨੂੰ ਲੱਗਦਾ ਸਾਰਾ ਕੁਝ ਹੀ ਰਿਵੀਲ ਕਰੀ ਜਾਂਦੇ।
ਇਸ ਵਾਰ ਖੁਸ਼ੀ ਕਹਿੰਦੇ ਵੀ ਬਾਹਰ ਜਾਣਾ। ਤੇ ਆਹ ਤੁਹਾਨੂੰ ਦੱਸ ਹੀ ਦੇਵਾਂ ਵੀ ਇਹ ਸ਼ੈਂਗਨ ਵੀਜ਼ਾ ਸਾਡਾ 28 ਕੰਟਰੀਜ਼ ਦਾ ਹੁੰਦਾ ਹੈਗਾ, ਤੇ ਇਹ ਅਪਰੂਵ ਹੋ ਗਿਆ। ਤੇ ਤੁਹਾਨੂੰ ਖੋਲ ਕੇ ਸਾਨੂੰ ਈਮੇਲ ਆ ਗਈ ਸੀਗੀ, ਤੁਹਾਨੂੰ ਮੈਂ ਥੋੜਾ ਜਿਹਾ ਖੋਲ ਕੇ ਦਿਖਾ ਦਿੰਦਾ।
ਪਹਿਲਾਂ ਆਪਾਂ ਸਵਿਟਜ਼ਰਲੈਂਡ ਜਾਣਾ ਸਭ ਤੋਂ ਪਹਿਲਾਂ। ਲੈ ਮੈਂ ਖੋਲ ਕੇ ਹਾਂ,
ਆਹ ਖੋਲਿਓ ਇੱਥੋਂ, ਤੇ ਈਮੇਲ ਆ ਗਈ ਸੀ, ਅਪਰੂਵ ਹੋ ਗਿਆ। ਤੇ ਸਾਨੂੰ ਐਸੀ ਤੁਹਾਨੂੰ ਚਲੋ ਥੋੜਾ ਜਿਹਾ ਦਿਖਾ ਦਈਏ। ਬਾਕੀ ਵੀਜ਼ਾ ਕਿਵੇਂ ਮਿਲਦਾ, ਕੀ ਗੱਲਾਂ ਬਾਤਾਂ, ਉਹ ਜਦੋਂ ਟੂਰ ਸਟਾਰਟ ਕਰਾਂਗੇ ਉਦੋਂ ਕਰਾਂਗੇ। ਹਜੇ ਮਾਰਚ 'ਚ ਜਾਣਾ, ਹਜੇ ਸਾਡਾ ਕੋਈ ਪਲਾਨ ਨਹੀਂ ਹੈਗਾ। ਬਸ ਆਹ ਦਿਖਾ ਦਿਓ। ਤੇ ਉਹਦੇ ਤੇ ਨਾ ਉਹ ਲਾ ਦਿੰਦੇ ਆ ਯਾਰ, ਮਤਲਬ YouTube ਨਾ ਕਮਿਊਨਿਟੀ ਗਾਈਡਲਾਈਨ ਉਹ ਦੇ ਖਿਲਾਫ ਹੈਗਾ ਹੁਣ ਪਾਸਪੋਰਟ ਕੋਈ ਵੀ ਡਾਕੂਮੈਂਟ ਆਪਦਾ ਦਿਖਾਉਣਾ, ਤਾਂ ਕਰਕੇ ਅਸੀਂ ਦਿਖਾਉਂਦੇ ਨਹੀਂ ਹੈਗੇ। ਬਸ ਆਹ ਭੇਜਿਆ ਇਹਨਾਂ ਨੇ, ਨਹੀਂ ਰਿਫਿਊਜ਼ਲ ਵਾਲਾ ਲੈਟਰ ਜਾਂ ਭੇਜ ਦਿੰਦੇ, ਨਹੀਂ ਰਿਫਿਊਜ਼ਲ ਵਾਲਾ ਲੈਟਰ ਜਾਂ ਭੇਜ ਦਿੰਦੇ ਹੁੰਦੇ ਆ ਨਾਲ ਮੋਸਟਲੀ ਦੇਖਿਆ।
ਸਿੱਧਾ ਤਾਂ ਪੁੱਤ, ਹਾਂ ਸਿੱਧਾ ਹੀ।
ਦਿਖਾਇਓ ਵੀਜ਼ਾ,
ਨਾਲੇ ਕਹਿੰਦੇ ਨਹੀਂ ਦਿਖਾ ਸਕਦੇ,
ਦੂਰੋਂ ਥੋੜਾ ਜਿਹਾ ਸ਼ੋ ਕਰ ਦਿੰਦੇ।
ਹੱਥ ਰੱਖ ਲਓ। ਚਲੋ ਫੋਟੋ ਫੋਟੋ ਦੇ ਦੱਸ
ਇਹ ਐਵੇਂ ਦਾ ਵੀਜ਼ਾ ਦੂਰੋਂ ਦਿਖਾ ਦਿੰਦੇ ਬਸ। ਤੇ ਇਹ ਸ਼ੈਂਗਨ ਵੀਜ਼ਾ ਹੈਗਾ।
ਸਕਰੀਨਸ਼ਾਟ ਵਾਲੇ ਮਿੰਟ ਚ ਮਾਰ ਲੈਣਗੇ।
ਤੇ ਮਿਲਦੇ ਆ ਜੀ, ਤੇ ਉਡੀਕ ਰੱਖਿਓ ਤੁਸੀਂ ਫਰਵਰੀ ਦੇ ਪਹਿਲੇ ਹਫਤੇ ਦੀ, ਤੇ ਉਦੋਂ ਤੋਂ ਆਪਣਾ ਟੂਰ ਸ਼ੁਰੂ ਹੋ ਜਾਊਗਾ। ਤੇ ਤਾਂ ਹੀ ਕਰਕੇ ਅੱਜ ਸਪੈਸ਼ਲੀ ਛੋਟੀ ਜਿਹੀ ਇੱਕ ਵੀਡੀਓ ਬਣਾ ਰਹੇ ਹਾਂ, ਚ ਕੁਝ ਦੇਖਣ ਨੂੰ ਨਹੀਂ ਹੈਗਾ।
ਹੋਰ ਗੱਲਾਂ ਦੀਆਂ ਗੱਲਾਂ, ਰਿਪਨ ਸ਼ਨਗਨ ਵਾਲੇ ਨੇ ਫੋਟੋ ਬਾਹਲੀ ਸੋਹਣੀ ਖਿੱਚੀ ਆ, ਬਾਹਲੀ ਸੁਨੱਖੇ ਲੱਗਦੇ ਆ, ਬਾਹਲੀ ਸੋਹਣੀ ਆਈ।
ਅੱਛਾ, ਹਾਂ, ਇਹ ਜਦੋਂ ਨਾ ਅਸੀਂ ਟੂਰ ਸਟਾਰਟ ਕਰਨਾ ਹੋਊ ਯੂਰਪ ਤੋਂ, ਉਦੋਂ ਕਿਵੇਂ ਨਾ ਕਿਵੇਂ ਕਰਕੇ ਤੁਹਾਨੂੰ ਸ਼ੋਅ ਕਰ ਦਾਂਗੇ। ਆਹ ਦੇਖੋ, ਸਾਡੇ ਕੋਲ ਤਾਂ ਨਾ ਕਾਰ 'ਚ ਲਿਫਾਫੇ ਲਿਫਾਫੇ ਇਕੱਠੇ ਹੋਏ ਪਏ ਆ। ਇੱਕ ਆਹ ਵੀਜ਼ਾ ਆਇਆ ਸੀ ਸਾਡਾ, ਇਹ ਪਹਿਲਾਂ ਦਾ ਆਇਆ ਪਿਆ ਸੀਗਾ, ਤੇ ਇਹ ਸੀਗਾ, ਇੱਕ ਆਹ ਸੀਗਾ, ਇੱਕ ਪਿੱਛੇ ਹੋਰ ਪਿਆ ਹੋਊਗਾ।
ਦੱਸ ਹੀ ਦੋ ਵੀ ਕੀ ਸਸਪੈਂਸ ਰੱਖਣਾ ਰਿਪਨ।
5 ਵੀਜ਼ੇ ਲਏ ਅਸੀਂ ਇੱਕ ਮਹੀਨੇ 'ਚ, ਤੁਸੀਂ ਦੇਖੋ 5 ਵੀਜ਼ੇ।
ਅਸੀਂ ਨਾ ਦਿੱਲੀ ਐਂ ਕਰ ਰੱਖੀ ਸੀ ਜਿਵੇਂ ਭੂਆ ਦਾ ਘਰ ਹੁੰਦਾ,
ਦਿੱਲੀ ਸਾਡੇ ਕਿੰਨੇ ਗੇੜੇ ਲੱਗੇ, ਮੈਨੂੰ ਲੱਗਦਾ 5-6 ਗੇੜੇ ਲਾਏ ਹਰ every week, every week Delhi, every week Delhi.
ਤਾਂ ਇੱਕ ਤੋਂ passport ਚੱਕਦੇ, ਦੂਸਰੇ ਨੂੰ ਪਾਸਪੋਰਟ ਦਿੰਦੇ, ਕਿਤੇ keep my passport, oh my God.
ਕਿਸੇ ਤੋਂ ਮਤਲਬ ਜਿਵੇਂ ਕਿਸੇ ਐਮਬੈਸੀ ਤੋਂ ਅਸੀਂ ਉਹਨਾਂ ਨੂੰ ਐਕਸਟਰਾ ਪੇ ਕਰਦੇ ਸੀ ਵੀ ਸਾਡਾ ਪਾਸਪੋਰਟ ਨਾ ਰੱਖੋ, ਸਾਨੂੰ ਤੁਸੀਂ ਡਿਸੀਜਨ ਦੇ ਦਿਓ, ਜਦੋਂ ਤੁਹਾਡਾ ਡਿਸੀਜਨ ਆ ਜਾਊਗਾ ਉਦੋਂ ਅਸੀਂ ਪਾਸਪੋਰਟ ਸਬਮਿਟ ਕਰ ਜਾਂਗੇ। ਉਵੇਂ ਕਰਕੇ ਐਕਸਟਰਾ ਪੈਸੇ ਦੇ ਦੇ 5 ਵੀਜ਼ੇ ਇਕੱਠੇ ਲਏ ਆ। ਤੇ ਚਲੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੇ ਮਿਲਦੇ ਆਪਾਂ ਬਹੁਤ ਜਲਦੀ ਨਵੇਂ ਵਲੌਗਸ 'ਚ ਨਵੇਂ ਸਫ਼ਰ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।